ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਬੁੱਲਿਆਂ ਨੇ ਢਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ।